12ਵੇਂ ਸੂਏ ਬੱਕਰੀ ਆਈ ਇਹ।
ਪੁਰਾਣੀ ਬੱਕਰੀ ਆ। ਕਿੰਨੇ ਬਈ?
12 ਸੂਏ ਸੂਈ ਆ ਜੀ।
12 ਸੂਏ। ਤੇ ਦੰਦਾਂ ਤੋਂ ਬਈ ਕਿਵੇਂ ਆ?
ਹਾਂਜੀ, ਦੰਦਾਂ ਤੋਂ ਬਾਈ ਕੋਈ ਵੀ ਕਹਿ ਦੇਵੇ, ਕੋਈ ਬੰਦਾ ਕਹਿ ਦੇਵੇ 12 ਸੂਏ ਸੂਈ ਵੀ ਆ।
ਦਿਖਾਈ ਬਈ ਨੇੜੇ ਆ ਕੇ ਦੰਦ। ਲਓ ਬਈ ਦੰਦ ਹਜੇ ਵੀ ਦੇਖ ਲਓ ਸਹੀ ਪਏ ਆ, ਘਾਸਾ ਸ਼ੁਰੂ ਹੋ ਗਿਆ ਪਰ ਦੰਦ ਸਹੀ ਪਏ ਆ। ਇਹ ਬਈ ਘਰ ਦੀ ਪਾਠੀ ਸੀ ਆਪਣੇ, 12 ਸੂਏ ਲੈ ਲਏ ਇਹਦੇ ਤੋਂ।
ਹਾਂਜੀ ਬਈ, ਹਾਂਜੀ, ਘਰ ਦੀ। ਹਾਂਜੀ, 12 ਸੂਏ ਲੈ ਲਏ ਇਹਦੇ।
ਹਾਂ,
ਸਾਡੇ ਰਿਸ਼ਤੇਦਾਰ ਜਾਣੀ ਕਿ ਥੋੜੇ ਜਿਹੇ ਸੌਖੇ ਆ, ਉਹ ਵਿੱਚ ਨਫ਼ਰਤ ਮੰਨਦੇ ਸੀਗੇ।
ਅੱਛਾ, ਮੰਨਦੇ ਆ।
ਅਸੀਂ ਜਾ ਆਉਂਦੇ ਆ, ਉਹ ਸਾਡੇ ਕੋਲੇ ਜਾਣੀ ਕਿ ਘਾਟ ਗਏ ਵੀ ਤਕੜਾ ਬੰਦਾ, ਤੈਨੂੰ ਮੈਂ ਤਕੜਾ ਹੀ ਹੁੰਦਾ ਬਈ ਯਾਰ।
ਹਾਂ,
ਅਸੀਂ ਇਹਨਾਂ ਤੋਂ ਜਾਣੀ ਕਿ ਸ਼ੁਰੂ ਕੀਤਾ ਵਾ।
ਇਹਨਾਂ ਤੋਂ ਬਈ ਕਮਾਈ ਕਿਵੇਂ ਲੈਂਦੇ ਹੋ? ਘਰ ਦਾ ਗੁਜ਼ਾਰਾ ਬੱਕਰੀਆਂ ਦੀ ਚੱਲਦਾ ਜਾਂ ਹੋਰ ਵੀ ਕੰਮ ਆ ਕੋਈ?
ਬਾਈ ਜੀ, ਹੋਰ ਕੋਈ ਵੀ ਕੰਮ ਨਹੀਂ।
ਅੱਛਾ,
4 ਲੱਖ ਰੁਪਈਆ ਮੈਂ ਆਮਦਨ ਲੈਂਦਾ ਇਹਨਾਂ ਤੋਂ ਸਾਲ ਦੀ।
ਇੱਕ ਸਾਲ ਦੀ 30 ਬੱਕਰੀਆਂ ਤੋਂ।
ਹਾਂ, 4 ਲੱਖ ਦੀ ਆਮਦਨ ਲੈਂਦਾ, ਠੀਕ ਆ। 12 ਮਹੀਨੇ 30 ਦਿਨ ਮੈਂ ਦੁੱਧ ਪਾਉਂਦਾ ਵਾਂ।
ਦੋਸਤੋ ਆਪਾਂ ਨੂੰ ਆ ਬਈ ਬੱਕਰੀਆਂ ਦਾ ਸ਼ੌਂਕ, ਤੇ ਇਹ ਸ਼ੌਂਕ ਦੇ ਕਰਕੇ ਆਪਾਂ ਦੂਰ ਦੂਰ ਪੰਜਾਬ ਦੇ ਵਿੱਚ ਘੁੰਮਦੇ ਆ ਤੇ ਤੁਹਾਨੂੰ ਵੀ ਵਧੀਆ ਜਿਹੜੇ ਮਿਹਨਤੀ ਬੱਕਰੀ ਪਾਲਕ ਆ, ਜਿਨ੍ਹਾਂ ਨੇ ਪੀੜ੍ਹੀਆਂ ਤੋਂ ਇਹ ਕੰਮ ਕੀਤਾ ਤੇ ਅੱਜ ਵੀ ਉਹਨਾਂ ਦਾ ਨਾਂ ਚੱਲਦਾ, ਆਪਦੇ ਆਪਦੇ ਇਲਾਕਿਆਂ ਦੇ ਵਿੱਚ ਮਸ਼ਹੂਰ ਆ, ਉਹਨਾਂ ਬੰਦਿਆਂ ਨੂੰ ਆਪਾਂ ਸਮੇਂ-ਸਮੇਂ ਤੇ ਤੁਹਾਡੇ ਨਾਲ ਮਿਲਾਉਂਦੇ ਰਹਿੰਦੇ ਆ। ਜਿਹੜੇ ਬੰਦੇ ਤੁਸੀਂ ਕਦੇ ਟੀਵੀ ਤੇ ਜਾਂ ਮੋਬਾਈਲ ਤੇ ਕਿਸੇ ਚੈਨਲ ਤੇ ਨਹੀਂ ਦੇਖੇ ਸੀਗੇ, ਉਹ ਬੰਦੇ ਵੀ ਆਪਾਂ ਤੁਹਾਡੇ ਸਾਹਮਣੇ ਲੈ ਕੇ ਆਂਦੇ ਆ ਤੇ ਤੁਸੀਂ ਸਾਰੇ ਜਾਣਦੇ ਹੋ ਕਿ ਆਪਣਾ ਜਿਹੜਾ ਕਿਵੇਂ ਦਾ ਕੰਮ ਹੈਗਾ। ਅੱਜ ਇਸੇ ਹੀ ਸਫ਼ਰ ਦੇ ਦੌਰਾਨ ਆਪਾਂ ਪਹੁੰਚੇ ਆ ਮੋਗਾ ਜ਼ਿਲ੍ਹੇ ਦੇ ਪਿੰਡ ਕੋਟਲਾ ਮੇਹਰ ਸਿੰਘ ਵਾਲਾ, ਜਿੱਥੇ ਬਾਈ ਹੋਰੀ ਬਹੁਤ ਪੁਰਾਣੇ ਨੇ, ਬੱਕਰੀਆਂ ਦਾ ਕੰਮ ਕਰਦੇ ਨੇ। ਬਾਈ ਨਾਲ ਆਪਾਂ ਗੱਲਬਾਤ ਤੁਹਾਡੀ ਕਰਾਵਾਂਗੇ ਤੇ ਉਹਨਾਂ ਦੇ ਸਾਰੇ ਜਾਨਵਰ ਦਿਖਾਵਾਂਗੇ ਕਿ ਕਿਵੇਂ ਇਹ ਸ਼ੌਂਕ ਪਿਆ ਤੇ ਅੱਜ ਕਿੰਨੇ ਜਾਨਵਰਾਂ ਤੇ ਕੰਮ ਕਰ ਰਹੇ ਆ। ਬਾਈ ਹੋਰਾਂ ਦੀ ਮਿਹਨਤ ਬਹੁਤ ਆ, ਇਲਾਕੇ ਦੇ ਲੋਕ ਦੱਸਦੇ ਆ ਕਿ ਇਹਨਾਂ ਨੇ ਜਿੰਨੀ ਮਿਹਨਤ ਨਾਲ ਬੱਕਰੀਆਂ ਰੱਖੀਆਂ ਕੋਈ ਨਹੀਂ ਰੱਖ ਸਕਦਾ। ਆਜੋ ਪਹਿਲਾਂ ਬਾਈ ਹੋਰਾਂ ਦਾ ਕਰਦੇ ਆ ਸਵਾਗਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਸਵਾਗਤ ਆ YOUNG FARMER channel ਤੇ ਤੁਹਾਡਾ। ਤੇ ਆਪਣਾ ਬਾਈ ਪਹਿਲਾਂ ਤਾਂ ਨਾਮ ਦੱਸ ਦਿਓ ਦੋਨਾਂ ਭਾਈਆਂ ਦਾ, ਕੀ ਨਾਮ ਹੈ?
ਬੱਬੂ ਆਈ ਮੇਰਾ ਨਾਮ, ਮੇਰੇ ਭਾਈ ਦਾ ਨਾਮ ਰਾਜੂ ਆ ਜੀ।
ਠੀਕ ਹੈ ਬਾਈ। ਬਾਈ ਦਾ ਨਾਮ ਰਾਜੂ। ਸਗੇ ਭਾਈ ਦੋਨੇ?
ਹਾਂਜੀ ਹਾਂਜੀ, ਸਕੇ ਭਾਈ।
ਇਹ ਨਾਲ ਆਪਣਾ ਬੱਚਾ ਜੀ, ਇਹਨੂੰ ਵੀ ਸ਼ੌਂਕ ਆ ਬੱਕਰੀਆਂ ਦਾ।
ਇਹ ਬੱਚਾ ਜੀ। ਹਾਂਜੀ ਹਾਂਜੀ ਹਾਂਜੀ।
ਕੀ ਨਾਮ ਆ ਬੱਚੇ ਦਾ ਜੀ?
ਇਹਦਾ ਜੀ ਗੁਰਬੀਰ ਸਿੰਘ।
ਗੁਰਵੀਰ ਸਿੰਘ। ਬਾਈ ਕਿੰਨੇ ਸਾਲਾਂ ਤੋਂ ਸ਼ੌਂਕ ਆ ਬੱਕਰੀਆਂ ਦਾ?
ਬਾਈ 30 ਸਾਲ ਤੋਂ ਆ ਜੀ।
ਅੱਛਾ, 30 ਸਾਲ ਹੋ ਗਏ ਬੱਕਰੀਆਂ ਚਾਰਦਿਆਂ ਨੂੰ।
ਹਾਂਜੀ, ਬੱਕਰੀਆਂ ਚਾਰਦੇ ਨੂੰ। ਹਾਂਜੀ।
ਪਹਿਲਾਂ ਆਪਣੇ ਘਰੇ ਵੀ ਸੀਗੀਆਂ, ਪੀੜ੍ਹੀ 'ਚ ਵੀ ਬੱਕਰੀਆਂ ਸੀ?
ਨਹੀਂ, ਪਹਿਲਾਂ ਹੀ ਬਾਪੂ ਦੀ ਇੱਕ ਬੱਕਰੀ ਰੱਖੀ ਹੁੰਦੀ ਸੀ।
ਅੱਛਾ,
ਉਸ ਤੋਂ ਬਾਅਦ ਮੈਂ ਸਕੂਲੇ ਪੜ੍ਹਦਾ ਪੁੜਦਾ ਨਹੀਂ ਸੀਗਾ।
ਹਾਂ,
ਉਸ ਤੋਂ ਬਾਅਦ ਸ਼ੌਂਕ ਪੈਂਦਾ ਪੈਂਦਾ ਗਿਆ, ਸ਼ੌਂਕ ਅਗਾਂਹ ਵੱਧਦਾ ਗਿਆ, ਪਸ਼ੂ ਵਧਾ ਲਏ।
ਅੱਛਾ, ਠੀਕ ਆ।
ਹਾਂਜੀ ਬਾਈ ਜੀ।
ਫਿਰ ਤੁਸੀਂ ਪੜ੍ਹਾਈ ਵੱਲ ਨਹੀਂ ਧਿਆਨ ਦਿੱਤਾ, ਬੱਕਰੀਆਂ ਵੱਲ ਹੀ ਹੋ ਗਏ।
ਇੱਧਰ ਹੋ ਗਏ। ਹਾਂਜੀ ਹਾਂਜੀ, ਇੱਧਰ ਹੀ ਹੋ ਗਏ।
ਠੀਕ ਆ। ਉਦੋਂ ਫਿਰ ਬਈ ਇੱਕ ਬੱਕਰੀ ਤੋਂ ਕਿਵੇਂ ਵਧਾਈਆਂ, ਕਿੱਥੋਂ ਲਈਆਂ ਸੀ ਬੱਕਰੀਆਂ?
ਉਹ ਬਾਈ ਜੀ ਮਾੜੀਓਂ ਬੱਕਰੀ ਲਈ ਸੀ ਕਿਸੇ ਦੇ ਘਰ ਵਿੱਚੋਂ ਖੜੀ ਵੀ।
ਅੱਛਾ,
ਉਸ ਤੋਂ ਬਾਅਦ ਸਾਡੇ ਪਿੰਡ ਬਾਂਹ ਕੱਟੀ ਹੁੰਦੀ ਸੀ, ਮੇਜਰ ਹੁੰਦਾ ਸੀ ਬੱਕਰੀਆਂ ਵਾਲਾ, ਬਹੁਤ ਪੁਰਾਣਾ, ਉਹਦੀ ਡੈਥ ਹੋ ਚੁੱਕੀ ਹੈ।
ਹਾਂਜੀ, ਅੱਛਾ,
ਉਸ ਦੇ ਨਾਲ ਮੈਂ ਉਹਦੇ ਕੋਲੇ ਬੱਕਰਾ ਬਹੁਤ ਤਕੜਾ ਹੁੰਦਾ ਸੀ, ਉਹਦੇ ਬੱਕਰੇ ਤੋਂ ਕ੍ਰੋਸ ਕਰਾ ਕੇ ਗਾਂਹ ਦੀ ਗਾਂਹ ਮੈਂ ਉਹਦੀਆਂ ਪੱਠਾਂ ਜਾਣੀ ਕਿ ਬਣਾਉਂਦਾ ਵਾਧਾ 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 ਵਧੀ ਵਧੀ ਗਿਆ ਜੀ।
ਹੂੰ, ਵੱਧਦੇ ਗਏ।
ਹਾਂਜੀ ਹਾਂਜੀ ਹਾਂਜੀ।
ਉਦੋਂ ਫਿਰ ਬੱਕਰੀਆਂ ਦੇ ਕੰਮ ਸੀ ਕਿ ਨਾਲ ਹੋਰ ਵੀ ਕੋਈ ਕੰਮ ਕਰਦੇ ਸੀ?
ਨਹੀਂ ਜੀ, ਡੈਡੀ ਮੇਰਾ ਕੰਮ ਕਰਦਾ ਸੀਗਾ ਜੀ ਦਿਹਾੜੀ ਦੱਪੇ ਵਾਲਾ, ਤੇ ਅਸੀਂ ਬੱਕਰੀਆਂ ਦਾ ਕੰਮ ਕਰਦੇ।
ਹੂੰ। ਠੀਕ ਹੈ ਬਾਈ।
ਉਸ ਤੋਂ ਬਾਅਦ ਛੋਟਾ ਭਾਈ ਚਾਰਨ ਲੱਗ ਗਿਆ ਜੀ।
ਅੱਛਾ ਬਾਈ, ਤੁਸੀਂ ਫਿਰ ਦੋਨੇ ਨਾਲ ਕੰਮ ਹੀ ਕਰਨ ਲੱਗ ਗਏ।
ਹਾਂਜੀ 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 ਹਾਂਜੀ।
ਤੇ ਬਾਈ ਹੁਣ ਕਿੰਨੇ ਨਗ ਆਪਣੇ ਕੋਲੇ ਸਾਰੇ?
ਹੁਣ ਬਈ ਆਪਣੇ ਕੋਲੇ 30 ਨਗ ਆ ਜੀ।
30 ਨਗ ਬੱਕਰੀਆਂ, ਬੱਕਰਾ ਵੀ ਹੈਗਾ ਹਨਾ ਬਰੀਡਰ?
ਹਾਂਜੀ ਬਾਈ ਜੀ, ਬੱਕਰਾ ਵੀ ਹੈਗਾ ਜੀ। ਹਾਂਜੀ ਹਾਂਜੀ ਬਾਈ।
ਠੀਕ ਹੈ ਬਾਈ। ਇਹਨਾਂ ਤੋਂ ਬਾਈ ਕਮਾਈ ਕਿਵੇਂ ਲੈਂਦੇ ਹੋ? ਘਰ ਦਾ ਗੁਜ਼ਾਰਾ ਬੱਕਰੀਆਂ ਦੀ ਚੱਲਦਾ ਜਾਂ ਹੋਰ ਵੀ ਕੰਮ ਆ ਕੋਈ?
ਬਾਈ ਜੀ ਹੋਰ ਕੋਈ ਵੀ ਕੰਮ ਨਹੀਂ, 4 ਲੱਖ ਰੁਪਈਆ ਮੈਂ ਆਮਦਨ ਲੈਂਦਾ ਤੋਂ ਸਾਲ ਦੀ।
ਅੱਛਾ, ਇੱਕ ਸਾਲ ਦੀ 30 ਬੱਕਰੀਆਂ ਤੋਂ।
ਹਾਂ, 4 ਲੱਖ ਦੀ ਆਮਦਨ ਲੈਂਦਾ, ਠੀਕ ਆ। 12 ਮਹੀਨੇ 30 ਦਿਨ ਮੈਂ ਦੁੱਧ ਪਾਉਂਦਾ ਵਾਂ, ਠੀਕ ਆ।
ਅੱਛਾ।
ਬੋਹੜ ਨਾਲ ਕਹਿੰਦੇ ਬੱਕਰੀ ਦੁੱਧ ਸੁੱਕ ਜਾਂਦੀ ਆ, ਨਹੀਂ ਮੈਂ ਨਹੀਂ ਮੰਨਦਾ, ਠੀਕ ਆ
ਹੂੰ। ਬਈ ਜ਼ਿਆਦਾਤਰ ਤਾਂ ਬੱਕਰੀਆਂ ਵਾਲੇ ਜਿਵੇਂ ਕਣਕਾਂ ਦਾ ਸੀਜ਼ਨ ਹੁੰਦਾ ਉਦੋਂ ਦੁੱਧ ਪਾਉਂਦੇ ਆ।
ਬਾਈ। 12 ਮਹੀਨੇ 30 ਦਿਨ ਮੇਰੀਆਂ ਕਾਪੀਆਂ ਦੇਖ ਸਕਦੇ ਆ, ਮੇਰੇ ਪਿੰਡ ਜਾ ਕੇ ਡੈਰੀ ਤੋਂ ਪਤਾ ਕਰ ਸਕਦੇ ਆ ਪੈਂਦਾ ਕਿ ਨਹੀਂ।
ਅੱਛਾ।
12 ਮਹੀਨੇ 30 ਦਿਨ ਦੁੱਧ ਪਾਉਂਦਾ ਵਾਂ।
ਹੂੰ।
15 ਬੱਕਰੀਆਂ ਉਸ ਟਾਈਮ ਸਮਾ ਲੈਂਦਾ, 15 ਉਸ ਟਾਈਮ ਹਾੜੀ ਸੌਣੀ, ਮੰਨ ਕੇ 12 ਮਹੀਨੇ 30 ਦਿਨ ਮੈਂ ਦੁੱਧ ਪਾਉਂਦਾ ਹੀ ਪਾਉਂਦਾ ਬਾਈ ਵੱਡੇ ਵੀਰ।
ਅੱਛਾ। ਹੂੰ।
ਹਾਂਜੀ, ਮੈਂ ਬਾਈ ਜੀ 15-16 ਕਿਲੋ ਦੁੱਧ ਵਾਢੀਆਂ 'ਚ ਜਾਣੀ ਕਿ 20 ਕਿਲੋ ਹੀ ਪੈ ਜਾਂਦਾ ਵਾ।
ਕਿੰਨਾ ਦੁੱਧ ਪੈ ਜਾਂਦਾ ਡੇਅਰੀ ਤੇ ਬਈ? 40-50।
ਹਾਂਜੀ ਹਾਂਜੀ
ਬਈ ਆਮ ਤੌਰ ਤੇ ਜਿੰਨੇ ਵੀ ਬੱਕਰੀ ਪਾਲਕਾਂ ਕੋਲੇ ਆਪਾਂ ਜਾਂਦੇ ਆ ਨਾ, ਆ ਜਿਹੜੀ ਭਰਾ ਥੋੜੇ ਦੁੱਧ ਪਾਉਂਦੇ ਆ, ਫਾਰਮ ਵਾਲੇ ਦਾ ਦੁੱਧ ਬਾਰੇ ਸੋਚਦੇ ਵੀ ਨਹੀਂ ਵੀ ਬੱਕਰੀਆਂ ਦਾ ਦੁੱਧ ਪਾ ਕੇ ਵੀ ਆਪਾਂ ਆਮਦਨ ਲੈ ਸਕਦੇ ਆ ਹਨਾ।
ਹਾਂਜੀ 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 ਵੱਡਾ ਜੀ।
ਤੇ ਬਈ ਦੁੱਧ ਤੋਂ ਵੀ ਆਮਦਨ ਫਿਰ ਚੰਗੀ ਹੋ ਜਾਂਦੀ ਹੈ।
ਹਾਂਜੀ ਬਾਈ, ਹਾਂਜੀ ਵਧੀਆ ਹੁੰਦੀ ਹੈ ਬਾਈ।
ਜਿਵੇਂ ਤੁਸੀਂ ਕਿਹਾ 4 ਲੱਖ ਆਮਦਨ ਹੁੰਦੀ ਹੈ ਸਾਲ ਦੀ, ਦੁੱਧ ਤੋਂ ਬਿਨਾਂ ਫਿਰ ਹੋਰ ਕਮਾਈ ਕਾਹਦੀ ਹੁੰਦੀ ਹੈ ਬਈ?
ਹਾਂ ਹਾਂਜੀ ਬਾਈ। ਹੋਰ 5 ਬੱਕਰੀਆਂ ਮੈਂ ਇੱਕ ਸਾਲ ਦੇ ਵਿੱਚ ਵੇਚਦਾ ਵਾਂ, 10 ਪੱਠਾਂ ਰੱਖਦਾ ਵਾਂ, ਕੋਈ ਬੱਚਿਆਂ ਦੀ ਆਮਦਨ ਹੁੰਦੀ ਆ।
ਹੂੰ।
ਜਿਹੜੀ ਇਹਨਾਂ ਨੂੰ ਮੈਂ ਜਾਣੀ ਕਿ ਦਾਣਾ ਪਾਣੀ ਖਵਾਉਂਦਾ ਵਾਂ, ਉਹ ਇਹਦੇ ਦੁੱਧ ਦੇ ਵਿੱਚੋਂ ਮੈਂ ਕੁਛ ਨਹੀਂ ਖਾਂਦਾ ਗਾ, ਉਹ ਇਹਨਾਂ ਨੂੰ ਖਵਾਉਂਦਾ ਵਾਂ।
ਹਾਂਜੀ। ਅੱਛਾ, ਠੀਕ ਹੈ।
ਹਾਂਜੀ ਵੱਡੇ ਬਾਈ।
ਠੀਕ ਹੈ ਬਾਈ। ਇਹਨਾਂ ਨੂੰ ਖੁਰਾਕ ਦੇ ਵਿੱਚ ਕੀ ਦਿੰਦੇ ਹੋ?
ਇਹਨੂੰ ਜੀ ਛੋਲਿਆਂ ਦਾ ਛਿਲਕਾ ਤੇ ਆ ਜੌਂ,
ਹੂੰ। ਅੱਛਾ, ਬਾਕੀ ਚਰਾਈ ਤੇ।
ਬਾਕੀ ਚਰਾਈ ਤੇ 12 ਮਹੀਨੇ ਦੇ ਨਾਲ ਉਹ ਪਾਉਂਦੇ ਆ, ਨੀਰਾ ਪਾਉਂਦਾ ਵਾਂ ਆਪਦਾ ਬਣਾ ਕੇ ਮੂੰਗੀ ਦਾ।
ਠੀਕ ਹੈ ਬਾਈ।
ਹਾਂਜੀ, ਤੇ ਗਰਮੀ ਦੇ ਮਹੀਨੇ ਇਹਨਾਂ ਨੂੰ ਜੌਆਂ ਦਾ ਪਾਣਾ ਪਈਦਾ, ਸ਼ੱਕਰ ਤੇ ਗੁਲਕੰਦ ਪਿਆਉਣਾ ਵਾ ਸੁਬਾਹ ਘਰੋਂ ਤੁਰਨ ਸਾਰ।
ਹੂੰ। ਅੱਛਾ ਬਾਈ, ਅਸੀਂ ਬੱਕਰੀਆਂ ਵਾਲੇ ਭਰਾਵਾਂ ਕੋਲੇ ਜਾਂਦੇ ਰਹਿੰਦੇ ਆ ਹਨਾ, ਪੰਜਾਬ ਦੇ ਵਿੱਚ ਘੁੰਮਦੇ ਰਹਿੰਦੇ ਆ, ਬਹੁਤ ਬੰਦੇ ਬੀਟਲ ਦਾ ਕੰਮ ਛੱਡੀ ਜਾਂਦੇ ਆ, ਯਾਰ ਇਹ ਬੱਕਰੀ ਤਾਂ ਰੱਜਦੀ ਨਹੀਂ, ਇਹ ਬੱਕਰੀ ਲੰਮਾ ਸਮਾਂ ਲੈਂਦੀ ਆ, ਪੱਠ ਬੰਨ ਚ ਟਾਈਮ ਲੈਂਦੀ ਆ, ਥਣ ਦੀ ਬਿਮਾਰੀ ਬਾਹਲੀ ਆਉਂਦੀ ਆ।
ਹਾਂਜੀ ਹਾਂਜੀ ਬਾਈ ਜੀ। ਹਾਂਜੀ ਬਾਈ ਜੀ। ਹਾਂਜੀ ਬਾਈ। ਹਾਂਜੀ ਬਾਈ।
ਬਹੁਤ ਲੋਕ ਕਹਿੰਦੇ ਵੀ ਇਹ ਕਮਾਈ ਘੱਟ ਹੁੰਦੀ ਆ ਬੀਟਲ ਬੱਕਰੀ ਚੋਂ। ਤੁਸੀਂ ਉਹਨਾਂ ਦੇ ਭੁਲੇਖੇ ਥੋੜਾ ਦੂਰ ਕਰੋ ਆਪਦੇ ਤਜਰਬੇ ਚੋਂ।
ਵੱਡੇ ਵੀਰ ਮੇਰੀ ਗੱਲ ਸੁਣੋ, ਇੱਕ ਤਾਂ ਹੁਣ ਬੱਕਰੀ ਜਾਣੀ ਕਿ ਮੰਨ ਲਾ ਚਾਰਨ ਵਾਲੇ ਹੁੰਦੇ ਆ, ਇੱਕ ਊਂ ਹੱਕਣ ਵਾਲੇ ਹੁੰਦੇ ਆ, ਠੀਕ ਆ।
ਹੂੰ। ਹਾਂ ਹਾਂ।
ਹੱਕਣ ਵਾਲੇ ਨੂੰ ਤਾਂ ਫਿਰ ਕੁਛ ਦੇਣਾ ਹੀ ਨਹੀਂ ਗਏ ਨੇ, ਠੀਕ ਆ।
ਠੀਕ ਹੈ। ਕੀ ਫਰਕ ਆ ਹੱਕਣ ਤੇ ਚਾਰਨ?
ਹੱਕਣ ਵਾਲੇ ਤਾਂ ਇਕੱਲਾ ਹੱਕਣ ਫਿਰਨ ਵਾਲੇ ਹੀ ਆ, ਜਿਨ੍ਹਾਂ ਨੇ ਉੱਪਰ ਚੜ੍ਹ ਕੇ ਡਾਹਣੀਆਂ ਪਾਉਣੀਆਂ, ਕੋਈ ਲੈ ਕੇ ਇਹਨਾਂ ਨੂੰ ਪੁੱਲ ਵੀ ਆਪਾਂ ਇਹਨਾਂ ਵੱਲ ਧਿਆਨ ਰੱਖਣਾ ਵੀ ਰਜਾਉਣੀ ਰਜਾਉਣੀ ਆ, ਉਹ ਬੰਦੇ ਨੂੰ ਇਹ ਘਾਟਾ ਨਹੀਂ ਦਿੰਦੀ ਗੀ।
ਹਾਂ। ਹੂੰ। ਠੀਕ ਹੈ।
ਜਿਹੜਾ ਬੰਦਾ ਨੂੰ ਪਿੱਛਾ ਦਿਖਾਉਂਦਾ ਉਹਨੂੰ ਇਹ ਵੀ ਪਿੱਛਾ ਦਿਖਾਉਂਦੀ ਆ। ਜਿਹੜਾ ਇਹਦੇ ਵੱਲ ਮੂੰਹ ਕਰਾਂਗੇ ਤਾਂ ਇਹ ਸਾਨੂੰ ਤਾਂ ਬਈ ਅਸੀਂ ਤਾਂ ਕਹਿੰਦੇ ਨਹੀਂ ਸਾਨੂੰ ਘਾਟਾ ਦਿਖਾਉਂਦੀ ਹੈ, ਸਾਨੂੰ ਬਹੁਤ ਕੁਛ ਦਿੱਤਾ ਬਾਈ, ਇਹਦੇ ਸਿਰ ਤੇ ਅਸੀਂ ਦੁਨੀਆ ਦੀ।
ਹਾਂ, ਇਹ ਵੀ ਗੱਲ ਸਹੀ ਹੈ। ਠੀਕ ਹੈ। ਅੱਛਾ, ਜਿਹੜਾ ਘਰ ਦਾ ਗੁਜ਼ਾਰਾ ਬੱਕਰੀਆਂ ਦੀ ਚੱਲਦਾ।
ਹਾਂਜੀ ਹਾਂਜੀ ਵੱਡੇ ਵੀ।
ਠੀਕ ਹੈ ਬਾਈ।
ਹਾਂਜੀ ਬਾਈ।
ਅਸੀਂ ਹੁਣ ਵੀਡੀਓ ਬਈ ਪਿੱਛੇ ਜੇ ਕੀਤੀਆਂ, ਬਹੁਤ ਲੋਕ ਕਮੈਂਟ ਕਰਦੇ ਆ ਵੀ ਯਾਰ ਬੱਕਰੀਆਂ ਵਾਲਿਆਂ ਨੇ ਕਦੇ ਕੋਠੀਆਂ ਪਾਈਆਂ ਤਾਂ ਦੇਖੀਆਂ ਨਹੀਂ ਹਨਾ।
ਹਾਂਜੀ ਬਾਈ। ਨਹੀਂ ਬਾਈ ਯਾਰ ਇਹ ਕਿਵੇਂ ਹੋ ਸਕਦਾ?
ਤੇ ਹਾਂ।
ਇਹ ਆਪਾਂ ਨਹੀਂ ਕਹਿੰਦੇ ਵੀ ਨਹੀਂ ਕੋਠੀਆਂ ਪੈਣਗੀਆਂ, ਪਰ ਇਹਨਾਂ ਵੱਲ ਧਿਆਨ ਰੱਖਣਾ ਪੈਂਦਾ, ਬਾਕੀ ਸਾਰੇ ਕੰਮ ਆਪਦੇ ਛੱਡਣੇ ਪੈਂਦੇ ਆ।
ਹੂੰ।
ਜਿਹੜੇ ਪਿੱਛੇ ਇਹਦੇ ਨਾਲ ਇਸ ਕੰਮ ਨਹੀਂ ਜੁੜਿਆ, ਇਸੇ ਨਾਲ ਹੀ ਜੁੜਨਾ ਪੈਣਾ ਬਾਈ।
ਛੱਡਣੇ ਪੈਂਦੇ। ਠੀਕ ਆ ਬਾਈ।
ਠੀਕ ਆ ਵੱਡੇ ਬਾਈ।
ਲਓ ਬਾਈ, ਬਹੁਤ ਵਧੀਆ ਬਾਈ ਦੀ ਮਿਹਨਤ ਆ ਬਾਈ। ਬੱਕਰੀਆਂ ਦਿਖਾਇਓ, ਕੋਈ ਇਹੋ ਜਿਹੀ ਬੱਕਰੀ ਦਿਖਾਓ ਜਿਹੜੀ ਸਭ ਤੋਂ ਪੁਰਾਣੀ ਹੋਵੇ ਆਪਣੀ, ਹਨਾ।
ਠੀਕ ਆ ਵੱਡੇ
ਬਾਈ ਦਾ ਸਾਰਾ ਹੀ ਮਾਲ ਵੈਸੇ ਸੋਹਣਾ, ਬੱਕਰੀਆਂ ਟਿਕ ਕੇ ਬੈਠੀਆਂ ਹੋਣ। ਤੇ ਵੈਸੇ ਬੱਕਰੀਆਂ ਬਾਈ ਸਾਰੀਆਂ ਹੀ ਚੰਗੀਆਂ, ਕੋਈ ਵੀ ਬੱਕਰੀ ਨਹੀਂ ਮਾੜੀ। ਬਾਈ ਕੋਲੇ ਬੱਕਰਾ ਹੈਗਾ ਲੋਹੇ ਰੰਗ ਦਾ, ਬਹੁਤ ਵਧੀਆ ਕੱਦ ਵਿੱਢ ਵਾਲਾ ਬੱਕਰਾ, ਹਨਾ। ਇਹ ਪੁਰਾਣੀ ਬੱਕਰੀ ਆ।
ਬਾਈ, 12ਵੇਂ ਸੂਏ ਬੱਕਰੀ ਆਈ ਇਹ, 12 ਸੂਏ ਸੂਈ ਆਈ।
ਕਿੰਨੇ ਬਾਈ? 12 ਸੂਏ। ਤੇ ਦੰਦਾਂ ਤੋਂ ਬਾਈ ਕਿਵੇਂ ਆ?
ਹਾਂਜੀ, ਦੰਦਾਂ ਤੋਂ ਬਾਈ ਕੋਈ ਵੀ ਕਹਿ ਦੇਵੇ, ਕੋਈ ਬੰਦਾ ਕਹਿ ਦੇਵੇ 12 ਸੂਏ ਸੂਈ ਵੀ ਆ।
ਦਿਖਾਈ ਬਾਈ ਨੇੜੇ ਆ ਕੇ ਦੰਦ। ਲਓ ਬਾਈ, ਦੰਦ ਹਜੇ ਵੀ ਦੇਖ ਲਓ ਸਹੀ ਪਏ ਆ, ਘਾਸਾ ਸ਼ੁਰੂ ਹੋ ਗਿਆ ਪਰ ਦੰਦ ਸਹੀ ਪਏ ਆ। ਇਹ ਬਾਈ ਘਰ ਦੀ ਪਾਠੀ ਸੀ ਆਪਣੇ, 12 ਸੂਏ ਲੈ ਲਏ ਇਹਦੇ ਤੋਂ।
ਹਾਂਜੀ ਬਈ, ਹਾਂਜੀ, ਘਰ ਦੀ। ਹਾਂਜੀ, 12 ਸੂਏ ਲੈ ਲਏ। ਇਹਦੇ ਕੋਲੇ 6 ਪੱਠਾਂ ਮੇਰੀਆਂ ਜੀ, 8 ਸੂਏ ਪੱਠਾ ਹੈ।
ਅੱਛਾ, ਆਹ ਪੱਠ ਬਾਰੇ ਵੀ ਦੱਸ ਦਿਓ ਜੀ।
ਹਾਂਜੀ ਹਾਂਜੀ, 8 ਸੂਏ ਸੂਈ ਆ ਜੀ ਇਹ।
ਇਹ 8 ਸੂਏ ਸੂਈ ਆ।
ਹਾਂਜੀ, ਰਿਜ਼ਲਟ ਬਾਈ ਸਾਰਾ ਇਹਨਾਂ ਦੋਹਾਂ ਦਾ ਹੀ ਆ ਬਦੌਲਤ।
ਤੇ ਰਿਜ਼ਲਟ ਕਿਵੇਂ ਦਾ ਆਉਂਦਾ ਬੱਚੇ? ਬਾਈ ਦਿਖਾਈ ਇਹਦੇ ਬੱਚੇ, ਦਿਖਾਈ ਕੋਈ ਇਹਦੀਆਂ ਪੱਠਾਂ, ਇਹਨੂੰ ਫੜੀ ਰੱਖੋ ਬਾਈ। ਲਓ ਬਈ ਦੇਖੋ ਦੋਸਤੋ, 8 ਸੂਏ ਬੱਕਰੀ ਸੂਈ ਆ, ਹਨਾ। ਆਹ ਦੇਖੋ, ਆਹ ਪੱਠਾਂ ਦੋਨੇ ਇਹਦੀਆਂ।
ਆ ਜੋੜਾ ਜੀ। ਹਾਂਜੀ ਹਾਂਜੀ, ਦੂਜੀਆਂ ਚਿੱਟੀਆਂ ਵੀ ਦਿਖਾ ਦੀ ਬਰਾੜਾ
ਲੈ ਬਾਜੀ ਫੜੀ ਇਹਨਾਂ ਨੂੰ ਮਾੜਾ ਜਿਹਾ। ਲੈ ਹੋਰ ਵੀ ਦਿਖਾ। ਆਹ ਲਓ ਬਈ ਕਰੋ ਚੈੱਕ, ਧੀਆਂ ਮਾਂ ਨਾਲੋਂ ਵੀ ਉੱਚੀਆਂ, ਹਨਾ। ਇਹ ਬਈ ਪੱਠਾਂ ਕਿੰਨੇ ਕਿੰਨੇ ਦੰਦ ਹੋ ਗਈਆਂ?
ਬਾਈ, ਦੋ ਦੋ ਦੰਦ ਆ ਦੇਖ ਲਓ,
ਅੱਛਾ ਬਈ ਚੱਜ ਨਾਲ ਦਿਖਾ ਦੀ ਸਾਰੀਆਂ ਹਰਜੀਤ।
ਆਹ ਦੇਖੋ ਜੀ,
ਦੋ ਦੋ ਦੰਦ ਪੱਠਾਂ ਬਈ, ਕੱਦ ਵਿੱਢ ਵੇਖੋ, ਹਨਾ।
ਆਹ ਪੱਠ ਵੀ ਬਾਈ ਇਸ ਬੱਕਰੀ ਦੀ ਆ।
ਇਹ ਪੱਠ ਵੀ ਇਸ ਬੱਕਰੀ ਦੀ। ਆਹ ਦੇਖੋ ਮਾਵਾਂ ਧੀਆਂ, ਜਿਹੜਾ ਅਸਲਾ ਹੁੰਦਾ, ਹਨਾ।
ਹਾਂਜੀ ਹਾਂਜੀ ਬਾਈ ਜੀ,
ਤੇ ਇਹ ਚਿੱਟੀ ਅੱਖ ਦੇ ਵਿੱਚ ਪੱਠ ਆ ਬਈ, ਪਿਓਰ ਅੰਮ੍ਰਿਤਸਰੀ ਆ, ਜਿਵੇਂ ਨੱਕ ਦੀ ਕੁਆਲਿਟੀ ਦੇਖੋ, ਹਨਾ।
ਹਾਂਜੀ ਬਾਈ ਜੀ, ਹਾਂਜੀ ਵੱਡੇ ਬਾਈ,
ਬਾਈ ਤੁਸੀਂ ਤਾਂ ਪੁਰਾਣੇ ਬਜ਼ੁਰਗਾਂ ਤੋਂ ਵੀ ਸੁਣਿਆ ਹੋਊਗਾ, ਪਹਿਲਾਂ ਇਹਨਾਂ ਬੱਕਰੀ ਨੂੰ ਅੰਮ੍ਰਿਤਸਰੀ ਕਹਿੰਦੇ ਸੀ, ਹੁਣ ਜ਼ਿਆਦਾ ਬੀਟਲ ਕਹਿਣ ਲੱਗ ਗਏ,
ਹਾਂਜੀ ਬਾਈ। ਹੁਣ ਬੀਟਲ ਉਸੇ ਨੂੰ ਅੰਬਰਸਰੀ ਨੂੰ ਵੱਡਾ ਵੀਰ ਬੀਟਲ ਕਹਿਣ ਲੱਗ ਗਏ ਜੀ।
ਬੀਟਲ ਕਹਿਣ ਲੱਗ ਗਏ।
ਹਾਂਜੀ ਹਾਂਜੀ ਹਾਂਜੀ।
ਜਿਹੜੀ ਉਹ ਵੱਡੀ ਬੱਕਰੀ ਦਿਖਾਈ ਸੀ, ਉਹਦੀਆਂ ਵੀ ਕੋਈ ਪੱਠਾਂ ਦਿਖਾਇਓ ਬਈ। ਬਈ ਇਹ ਉਹ ਬੰਦੇ ਆ ਮਿਹਨਤੀ, ਜਿਹੜੇ ਆਪਦੇ ਗੁਜ਼ਾਰੇ ਦੇ ਲਈ ਬੱਕਰੀਆਂ ਦਾ ਕੰਮ ਸ਼ੁਰੂ ਕੀਤਾ ਜਿਨ੍ਹਾਂ ਨੇ, ਹਨਾ, ਤੇ ਅੱਜ ਤੱਕ ਵੀ ਉਹ ਕੰਮ ਨੂੰ ਕਰ ਰਹੇ ਆ।
ਆ ਉਹ ਵੱਡੀ ਬੱਕਰੀ ਫੜ ਕੇ ਲਿਆ,
ਬਹੁਤ ਭਰਾ ਹੁੰਦੇ ਆ ਸਮੇਂ ਦੀ ਦੇਖ ਕੇ ਹਵਾ ਕੰਮ ਸ਼ੁਰੂ ਕਰ ਲੈਂਦੇ ਆ, ਬਾਅਦ ਦੇ ਵਿੱਚ ਛੱਡ ਲੈਂਦੇ ਆ। ਆਹ ਲਓ ਬਈ,
ਉਹ ਵੱਡੀ ਵੱਡੀ ਬੱਕਰੀ ਫੜ ਕੇ ਲਿਆ, ਛੱਡ ਦੇ ਪੁੱਤ।
ਕੱਦ ਤੁਸੀਂ ਦੇਖੋ ਬਈ, 40-40 ਇੰਚ ਦੀਆਂ, 39, 40, 41 ਇੰਚ ਦੀਆਂ ਬੱਕਰੀਆਂ। ਤੇ ਆਹ ਬੱਕਰੀਆਂ ਬਾਰੇ ਦੱਸੋ ਵੀ ਇਹਦੀਆਂ ਹੀ ਇਹ ਪੱਠਾਂ ਇਹ?
ਇਹ ਬਈ ਉਹ ਜਿਹੜੀ 12ਵੇਂ ਸੂਏ ਸੂਈ ਆ, ਉਹ ਆਇਆ ਬੱਕਰੀ ਦੇ ਵੱਡੀ ਦੀ।
ਅੱਛਾ, ਤੁਹਾਡੇ ਕੋਲੇ ਫਿਰ ਇੱਕ ਦੋ ਬੱਕਰੀਆਂ ਦਾ ਹੀ ਸਾਰਾ ਰਵਾ ਆ ਗਿਆ ਜ਼ਿਆਦੇ, ਹਨਾ?
ਹਾਂਜੀ ਬਾਈ, ਹਾਂਜੀ ਹਾਂਜੀ ਹਾਂਜੀ। ਬਾਕੀ ਦੂਜੀਆਂ ਬੱਕਰੀਆਂ ਹੀ ਆ, ਉਹਨਾਂ ਦੇ ਬੱਚੇ ਵੇਚ ਦਿੰਦੇ ਆ। ਇਹਨਾਂ ਤਿੰਨਾਂ ਬੱਕਰੀਆਂ ਦੇ ਬੱਚੇ ਨਹੀਂ ਮੈਂ ਦਿੰਦਾ ਕਿਸੇ ਨੂੰ।
ਅੱਛਾ ਠੀਕ ਹੈ, ਇਹਨਾਂ ਦੇ ਅੱਗੇ ਰੱਖਦੇ ਹੋ।
ਹਾਂਜੀ, ਇਹ ਹਾਂ, ਇਹਨਾਂ ਨੂੰ ਜਾਣੀ ਕਿ ਇਹਨੂੰ ਉਹਨੂੰ ਤਾਂ ਆਪਾਂ ਘਰੇ ਨੱਪਣਾ ਜੀ।
ਅੱਛਾ, ਜਿਹੜੀ ਵੱਡੀ ਆ, ਠੀਕ ਹੈ।
ਹਾਂ, ਇਹਨਾਂ ਨੇ ਸਾਰਿਆਂ ਨੇ ਜਾਣੀ ਕਿ ਇਹਨਾਂ ਨੇ ਐਂਡ ਲਾਈ ਵੀ ਆਪਣੇ ਕੋਲੇ।
ਬਾਈ ਬਹੁਤ ਬੱਕਰੀਆਂ ਵਾਲੇ ਹੁੰਦੇ ਆ, ਜਦੋਂ ਬੱਕਰੀ ਬੁੱਢੀ ਹੋ ਜਾਂਦੀ ਹੈ, ਪਤਾ ਵੀ ਬੈਠੂਗੀ, ਉਦੋਂ ਝਟਕਾਈਆਂ ਨੂੰ ਚੁਕਾ ਦਿੰਦੇ ਆ।
ਹਾਂਜੀ ਬਾਈ, ਹਾਂਜੀ ਬਾਈ,
ਐ ਕਰਨਾ ਚਾਹੀਦਾ ਯਾਰ?
ਨਹੀਂ ਕਰਨਾ ਚਾਹੀਦਾ ਵੱਡੇ ਵੀਰ। ਹੁਣ ਇਹੀ ਬੱਕਰੀ ਲਾ ਲਓ, ਇਹ ਬੱਕਰੀ ਨੂੰ ਮੈਂ ਹੁਣ ਵੀ ਸਭ ਤੋਂ ਵੱਧ ਦਾਣੇ ਪਾਉਂਦਾ ਵਾਂ, ਸਭ ਤੋਂ ਵੱਧ ਇਹਦੀ ਗੌਰ ਰੱਖਦਾ ਵਾਂ।
ਹੂੰ। ਅੱਛਾ। ਹੂੰ।
ਇਹ ਆਪਾਂ ਆਖਰ ਟਾਈਮ ਤੇ ਬੁੜੀ ਹੋਈ ਇਹਨੂੰ ਘਰੋਂ ਨਹੀਂ ਕੱਢਣਾ, ਘਰੇ ਨੱਪਣਾ ਵਾ।
ਠੀਕ ਹੈ। ਤੇ ਬੱਕਰੇ ਬਾਰੇ ਵੀ ਦੱਸਿਓ ਬਈ ਆਪਣੇ ਬਾਰੇ, ਬਰੀਡਰ ਨੂੰ ਫੜਿਓ ਮਾੜਾ ਜਿਹਾ।
ਠੀਕ ਆ ਬਈ ਸਰ।
ਇਹ ਕਿੰਨੇ ਦੰਦ ਹੋ ਗਿਆ, ਇਹਦਾ ਰਿਜ਼ਲਟ ਦੱਸੋ ਕਿਵੇਂ ਦਾ ਆਉਂਦਾ?
ਇਹ ਬਾਈ 8 ਦੰਦ ਹੋ ਗਿਆ ਜੀ, ਪੂਰੇ ਦੰਦ ਹੋ ਗਿਆ।
ਅੱਛਾ
ਆਹ ਬੱਚੇ ਇਹਦੇ ਆ ਜੀ।
ਅੱਛਾ, ਇਹਦਾ ਸਾਰੇ ਆ ਗਿਆ ਹਨਾ ਬੱਚੇ।
ਹਾਂਜੀ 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 ਹਾਂਜੀ।
ਤੇ ਇਹ ਬਈ ਆਪਣਾ ਕਿਵੇਂ ਬੱਚਾ ਘਰ ਦਾ ਸੀ ਕਿ ਲਿਆ ਸੀ?
ਆਹ ਵੀ ਪੱਠ ਇਹਦੀ ਆ ਜੀ। ਨਹੀਂ ਬਾਈ, ਲਿਆ ਸੀਗਾ ਇਹ।
ਅੱਛਾ, ਲਓ ਬਈ ਆ ਵੀ ਬਾਈ ਦੀ ਇਮਾਨਦਾਰੀ ਹੈ, ਨਹੀਂ ਅਗਲਾ ਕਹਿ ਦਿੰਦਾ ਬਈ ਆਪਣਾ ਤਾਂ ਘਰ ਦਾ ਜੰਮਿਆ ਸੀ ਹਨਾ।
ਹਾਂਜੀ ਬਾਈ। ਨਹੀਂ ਬਾਈ, ਆਪਾਂ ਲਿਆ ਸੀ। ਹਾਂਜੀ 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 ਬਾਈ ਹਾਂਜੀ।
ਤੇ ਇਹਨੇ ਬਈ ਫਿਰ ਬੱਚੇ ਕਿਵੇਂ ਦੇ ਦਿੱਤੇ, ਰਿਜ਼ਲਟ ਰੰਗ ਕਿਹੇ ਜੇ ਕੱਢਦਾ ਇਹ?
ਰੰਗ ਬਾਈ ਕਾਲੇ ਹੁੰਦਾ ਜੀ ਇਹ।
ਕਾਲੇ ਸੁੰਦਾ ਜ਼ਿਆਦੇ।
ਹਾਂਜੀ ਬਾਈ।
ਠੀਕ ਹੈ। ਤੇ ਆਹ ਮੁੰਡੇ ਨੂੰ ਤੁਸੀਂ ਜਿਵੇਂ ਹੁਣ ਆਪਦੇ ਨੂੰ ਸ਼ੌਂਕ ਪਾਈ ਜਾਂਦੇ ਹੋ, ਇਹਨੂੰ ਸੋਚਿਆ ਨਹੀਂ ਵੀ ਪੜ੍ਹਾ ਲਈਏ ਯਾਰ ਬੱਕਰੀਆਂ 'ਚ ਕੀ ਰੱਖਿਆ?
ਹਾਂਜੀ ਬਾਈ, ਸੋਚਿਆ ਤਾਂ ਹੈਗਾ ਜੀ ਹੁਣ ਵੀ ਇਹਨੂੰ ਪੜ੍ਹਾ ਕੇ ਵਧੀਆ ਕੁਛ ਬਣਾ ਲਗੇ, ਪਰ ਨੌਕਰੀ ਤੈਨੂੰ ਪਤਾ ਮਿਲਦੀ ਨਹੀਂ।
ਹਾਂ, ਨਹੀਂ ਹੁਣ ਪੜ੍ਹੀ ਜਾਂਦਾ ਇਹ।
ਹਾਂਜੀ, ਵਧੀਆ ਪੜ੍ਹੀ ਜਾਂਦਾ ਜੀ ਇਹ।
ਕਿਹੜੀ ਕਲਾਸ 'ਚ ਆ ਬਈ? ਤੀਜੀ 'ਚ। ਨਾਂ ਕੀ ਆ ਆਪਣਾ?
ਗੁਰਵੀਰ ਸਿੰਘ।
ਗੁਰਵੀਰ ਸਿੰਘ। ਬੱਕਰੀਆਂ ਬਾਰੇ ਕਿੰਨੀ ਕੁ ਜਾਣਕਾਰੀ ਆ? ਵਧੀਆ ਦੱਸ ਦੇ।
ਦੱਸ ਦੇ ਵੱਧ ਦੱਸ ਦੇ ਕਹੇ ਫੁੱਲ।
ਵਧੀਆ ਪੂਰੀ। ਬੱਚੇ ਸਾਂਭਦਾ ਹੁੰਦਾ ਫਿਰ ਜਦੋਂ ਸੂੰਦੀਆਂ ਬੱਕਰੀਆਂ? ਲਓ ਬਈ, ਬਾਈ ਤੁਸੀਂ ਦੱਸੀ ਜਾਂਦੇ ਜਿਵੇਂ ਹਨਾ ਵੀ ਬੱਕਰੀਆਂ ਪੂਰੀਆਂ ਛਾਂਟਦੀਆਂ ਹੁਣ ਚੰਗੇ ਮਾਲ ਫੜ ਲੈਂਦਾ ਇਹ।
ਹਾਂਜੀ ਬਾਈ ਹਾਂਜੀ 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 ਬਾਈ ਹਾਂਜੀ। ਜਿਹਨੂੰ ਇਹਨੂੰ ਜਾਣੀ ਕਿ ਵੀ ਬਾਬਾ ਬੱਕਰੀ ਜੇ ਕੋਈ ਵੇਚਦਾ ਵਾ, ਜੇ ਕਹਦੇ ਵੀ ਹੱਥ ਨਾਲ ਫੜ ਲਾ, ਪੰਜ ਬੱਕਰੀਆਂ ਫੜ ਲਾ ਦਹਾਂ ਚੋਂ, ਕੋਕੜੂ ਚੁੱਕ ਦੂਗਾ ਜੀ, ਜਮਾ ਐਂਡ ਲਾ ਦੂਗਾ।
ਅੱਛਾ ਅੱਛਾ,
ਹਾਂ, ਜਿਹੜੀ ਟੌਪ ਦੀਆਂ ਉਹ ਫੜ ਲੂਗਾ ਜੀ ਪੰਜ।
ਠੀਕ ਹੈ ਬਈ।
ਇੱਥੋਂ ਤੱਕ ਨੌਲੇਜ ਆ ਜੀ ਇਹਦੀ।
ਹੂੰ। ਬਈ ਇਹਨਾਂ 'ਚ ਬਿਮਾਰੀਆਂ ਕਿੰਨੀਆਂ ਕੁ ਆਉਂਦੀਆਂ ਬੀਟਲ ਬੱਕਰੀ 'ਚ?
ਬਾਈ ਯਾਰ ਬਿਮਾਰੀ ਕੋਈ ਨਹੀਂ ਆਉਂਦੀ, ਕੁਛ ਵੀ ਨਹੀਂ ਆਉਂਦਾ ਜੇ ਧਿਆਨ ਰੱਖਤਾ।
ਅੱਛਾ। ਹੂੰ। ਤੁਸੀਂ ਕਦੇ ਵੈਕਸੀਨ ਕਰਾਈ ਹੈ ਜਿਹੜੀ ਬਿਮਾਰੀਆਂ ਤੋਂ ਪਹਿਲਾਂ?
ਹਾਂਜੀ ਬਾਈ, ਉਸ ਤੋਂ ਪਹਿਲਾਂ ਹੀ ਵੈਕਸੀਨ ਕਰਾ ਦਿੰਦੇ ਆ, ਨਹੀਂ ਬਿਮਾਰੀ ਵੱਡੇ ਵੀਰ ਆਉਂਦੀ।
ਠੀਕ ਹੈ।
ਠੀਕ ਆ, ਬਾਕੀ ਆਪਦਾ ਘਰੇ ਵੀ ਮਾੜਾ ਜਿਹਾ ਗੌਰ ਰੱਖੇ, ਘਰੇ ਜਾਣੀ ਕਿ ਸਫਾਈ ਜ਼ਰੂਰੀ ਆ।
ਅੱਛਾ। ਹੂੰ। ਅੱਛਾ।
ਹਾਂਜੀ, ਬਾਕੀ ਸਫਾਈ ਜ਼ਰੂਰੀ ਆ, ਬਾਕੀ ਨੂੰ ਟਾਈਮ ਸਿਰ ਤੇ ਦਵਾਈ ਦੱਪਾ ਵੀ ਦੇਣਾ ਚਾਹੀਦਾ, ਜਮਾਂ ਹੀ ਨਹੀਂ ਬਿਮਾਰੀ ਆਉਂਦੀ।
ਹੂੰ।
ਜੇ ਆਪਾਂ ਉਦੋਂ ਹੀ ਕਰਾਂਗੇ ਜੋ ਡੈਗੀ ਪਈ, ਤੇ ਫਿਰ ਉਹਨਾਂ ਦਾ ਮੁਸ਼ਕਿਲ ਹੀ ਹੋ ਜਾਂਦਾ ਵਾ।
ਠੀਕ ਹੈ। ਹੂੰ। ਜਦੋਂ ਬਿਮਾਰੀ ਆਉਂਦੀ ਉਦੋਂ ਗੌਰ ਕਰ ਲਓ, ਬੱਕਰੀ ਨੂੰ ਹੁੰਦਾ ਨਹੀਂ ਕੁਛ ਹਨਾ।
ਹਾਂ ਹਾਂਜੀ ਹਾਂਜੀ ਹਾਂਜੀ। ਜਦੋਂ ਜਦੋਂ ਵੱਡੇ ਵੀਰ ਕਿਸੇ ਦੇ ਬਿਮਾਰੀ ਆਉਂਦੀ ਨਾ, ਉਦੋਂ ਆਪਦੇ ਪਸ਼ੂਆਂ ਦੀ ਗੌਰ ਕਰੋ, ਫਿਰ ਬਿਮਾਰੀ ਆਉਂਦੀ ਨਹੀਂ ਗੀ।
ਹੂੰ। ਠੀਕ ਆ।
ਹਾਂਜੀ ਬਾਈ।
ਤੇ ਬਈ ਜਿਵੇਂ ਮਲੱਪਾਂ ਦੀ ਸਮੱਸਿਆ ਆਉਂਦੀ ਹੈ ਬੱਕਰੀਆਂ 'ਚ, ਬੱਚੇ ਖੜ ਜਾਂਦੇ ਆ ਖੁਰਾਕ ਖਾ ਕੇ ਵੀ ਵੱਡੇ ਨਹੀਂ ਹੁੰਦੇ, ਉਹ ਦਵਾਈਆਂ ਵੀ ਦਿੰਦੇ ਹੋ ਮਲੱਪਾਂ ਵਾਲੀਆਂ ਵੀ?
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਬਾਈ, ਮਲੱਪਾਂ ਵਾਲੀਆਂ ਦਵਾਈਆਂ ਦਿੰਦੇ, ਬਾਕੀ ਦਾਣੇ ਦੱਪੇ ਬੱਚੇ ਨੂੰ ਪਾਈ ਰੱਖੋ, ਖੜਦਾ ਨਹੀਂ ਬੱਚਾ ਜੀ, ਦੁੱਧ ਪੂਰਾ ਚੁੰਘਣਾ ਚਾਹੀਦਾ।
ਹੂੰ। ਅੱਛਾ।
ਹਾਂਜੀ ਬਾਈ।
ਤੁਹਾਨੂੰ ਬਈ ਕਦੇ ਮੇਲਿਆਂ ਤੇ ਨਹੀਂ ਦੇਖਿਆ ਯਾਰ, ਅੱਜ ਤੁਹਾਨੂੰ ਮਿਲਿਆ ਹਨਾ।
ਹਾਂਜੀ ਬਾਈ।
ਤੇ ਮੇਲਿਆਂ ਮੂਲਿਆਂ ਤੇ ਨਹੀਂ ਜਾਂਦੇ ਫਿਰ ਤੁਸੀਂ?
ਨਹੀਂ ਬਾਈ ਜੀ, ਮੇਲਿਆਂ ਦੇ ਨਗਾਏ ਤੇ ਵੀ ਲੈ ਕੇ ਗਏ ਸੀ, ਆ ਕੱਕੜੇ ਤੇ ਵੀ ਗਏ ਸੀ, ਹੁਣ ਕਾਲੇ ਕਾਲੇ ਮੇਲੇ ਤੇ ਜਾਵਾਂਗੇ ਜੀ।
ਕਾਲੇ ਕਾਲੇ ਮੇਲੇ ਤੇ ਜਾਂਦੇ ਹੁੰਦੇ ਹੋ।
ਹਾਂਜੀ, ਹੁਣ ਵੀ ਲੈ ਕੇ ਜਾਵਾਂਗੇ, ਪਹਿਲੀ ਵਾਰ ਲੈ ਕੇ ਜਾਣਾ ਜੀ।
ਜਿਹੜੀਆਂ ਤੁਹਾਡੇ ਕੋਲ ਹੁਣ ਇਹ ਬੱਕਰੀਆਂ ਬਈ, ਜਿਵੇਂ ਬੱਚੇ ਆਉਂਦੇ ਆ ਘਰੇ, ਕਿੰਨੇ ਕੁ ਦਾ ਪੱਠ ਬੱਕਰਾ ਸੇਲ ਕਰਦੇ ਹੋ, ਕਿੰਨੇ ਮਹੀਨਿਆਂ ਦਾ ਵੇਚਦੇ ਹੋ ਬੱਚਾ?
ਹਾਂ ਹਾਂਜੀ ਬਾਈ ਜੀ। ਬਾਈ ਜੀ, ਮੈਂ ਤਾਂ 15 ਦਿਨਾਂ ਦਾ ਹੀ ਬੱਚਾ ਦੇ ਦਿੰਦਾ। ਹੁਣ ਗੰਗਾ ਨਗਰ ਦੇ 4 ਪੱਠਾਂ ਲਗਾਏ ਆ ਜੀ।
ਅੱਛਾ।
ਹਾਂਜੀ, 14-14 ਹਜ਼ਾਰ ਰੁਪਏ ਦੀਆਂ ਲਗਾਏ ਆ, 15 ਦਿਨਾਂ ਦੀਆਂ ਲੈ ਗਏ ਜੀ।
ਅੱਛਾ, 15 ਦਿਨਾਂ ਦਾ ਬੱਚਾ। ਠੀਕ ਹੈ।
ਹਾਂਜੀ, ਉਹ ਚਿੱਟੀ ਬੱਕਰੀ ਦੀਆਂ ਪੱਠਾਂ ਲਗਾਏ ਆ ਇਹ ਦੀਆਂ ਜੀ।
ਅੱਛਾ। ਬਾਈ ਕੋਲੇ ਬਈ ਜ਼ਿਆਦਾ ਕਾਲੀਆਂ ਬੱਕਰੀਆਂ ਵਿੱਚ ਜਿਵੇਂ ਹੈਦਰਾਬਾਦੀ ਕ੍ਰੋਸ ਵੀ ਆ ਗਈਆਂ ਹਨਾ, ਆਹ ਦੇਖ ਲਓ। ਆਹ ਡੱਬੀ ਬੱਕਰੀ ਦੀਆਂ ਬਈ ਪੱਠਾਂ ਵੇਚੀਆਂ।
ਹਾਂ, ਇਹਦੀਆਂ ਬਈ 4 ਪੱਠਾਂ ਹੈਗੀਆਂ, ਚਾਰ ਇੱਕੇ ਦੀਆਂ ਸੀ, ਚਾਰੇ ਪੱਠਾਂ।
ਅੱਛਾ। ਠੀਕ ਆ, ਇਹਨੇ 4 ਬੱਚੇ ਦਿੱਤੇ ਆ।
ਹਾਂ, 4 ਬੱਚੇ ਦਿੱਤੇ।
ਬਾਈ ਕੱਦ ਬਹੁਤ ਆ ਬੱਕਰੀਆਂ ਦਾ, ਮਿਣਿਆ ਕਦੇ ਕੱਦ ਕਿਸੇ ਦਾ?
ਨਹੀਂ ਬਈ, ਕੱਦ ਨਹੀਂ ਮਿਲਿਆ।
ਲਓ ਬਾਈ, ਵਧੀਆ ਬਾਈ ਮਿਹਨਤੀ ਬੰਦਾ ਹਨਾ, ਪ੍ਰਮਾਤਮਾ ਰੰਗ ਭਾਗ ਲਾਵੇ। ਬਾਈ ਹੁਣ ਜੇ ਕੋਈ ਤੁਹਾਨੂੰ ਫੋਨ ਕਰੂਗਾ ਵੀਡੀਓ ਦੇਖ ਕੇ, ਬੱਚੇ ਹੈਗੇ ਆਪਣੇ ਕੋਲੇ?
ਹਾਂਜੀ ਬਾਈ ਜੀ। ਹਾਂਜੀ ਬਾਈ, ਹੈਗੇ ਆ ਬੱਚੇ।
ਕਿੰਨੇ ਕਾ ਬੱਚੇ ਘਰੇ?
ਬੱਚੇ 10 ਕਾਈ ਘਰੇ ਕੀ ਨਾ 15 ਕੇ ਬੱਚੇ ਵੇਚਤੇ, 25 ਬੱਚੇ ਸੀਗੇ ਮੇਰੇ ਕੋਲੇ।
ਠੀਕ ਆ, ਆਪਦਾ ਨੰਬਰ ਦੱਸ ਦਿਓ ਬਾਈ।
77103 04026।
ਬਾਈ ਵੀਡੀਓ 'ਚ ਵੀ ਨੰਬਰ ਬਾਈ ਦਾ ਚੱਲ ਰਿਹਾ, ਸੰਪਰਕ ਕਰ ਲਿਓ। ਮਿਹਨਤੀ ਬੰਦਾ ਹਨਾ, ਸ਼ੁਰੂ ਤੋਂ ਬੱਕਰੀਆਂ ਰੱਖੀਆਂ ਤੇ ਇੱਕ ਵੀ ਬੱਕਰੀ ਆਪਾਂ ਇਹ ਨਹੀਂ ਕਹਿ ਸਕਦੇ ਵੀ ਨਰਮ ਆ ਮਾੜੀ ਆ। ਜਿੰਨੀਆਂ ਬੱਕਰੀਆਂ ਬਾਈ ਕੋਲੇ ਵਧੀਆ ਕੱਦ ਕਾਠੀ ਦੀਆਂ, ਕੰਨਾਂ ਦੀਆਂ ਵੀ ਬਹੁਤ ਸੋਹਣੀਆਂ ਤੇ ਰਿਜ਼ਲਟ ਵੀ ਬਾਈ ਨੇ ਜਿਵੇਂ ਦੱਸਿਆ ਹੁਣ ਪੱਠਾਂ ਅੱਗੇ ਤਿਆਰ ਖੜੀਆਂ ਤਾਂ ਵਧੀਆ ਰਿਜ਼ਲਟ ਹੋਊਗਾ। ਜਿਹੜੇ ਕਿਸੇ ਭਰਾ ਨੇ ਕੋਈ ਬੱਚਾ ਲੈਣਾ ਤਾਂ ਬਾਈ ਤੋਂ ਲੈ ਸਕਦੇ ਹੋ। ਕੋਟਲਾ ਮੇਹਰ ਸਿੰਘ ਵਾਲਾ ਪਿੰਡ ਆ, ਬਾਘੇ ਪੁਰਾਣੇ ਦੇ ਨੇੜੇ ਰਹਿ ਗਿਆ ਹਨਾ ਜੀ।
ਹਾਂਜੀ ਹਾਂਜੀ ਬਾਈ ਜੀ, ਬਾਗੀ ਬ੍ਰਾਂਡ ਨੇੜੇ।
ਤੇ ਬਾਈ ਨਾਲ ਸੰਪਰਕ ਕਰ ਲਿਓ, ਘਰੇ ਦੇਖ ਕੇ ਬਾਈ ਨਾਲ ਗੱਲਬਾਤ ਕਰਕੇ ਬੱਚੇ ਤੁਸੀਂ ਖਰੀਦ ਸਕਦੇ ਹੋ। ਹੋਰ ਬਾਈ ਕੋਈ ਗੱਲ ਜਿਹੜੀ ਆਪਦੇ ਦਿਲ ਤੋਂ ਕਹਿਣੀ ਚਾਹੋ ਬੱਕਰੀਆਂ ਬਾਰੇ, ਕਿੰਨਾ ਕੁ ਕੁਛ ਦਿੱਤਾ ਇਹਨਾਂ ਕਰਮ ਵਾਲੀਆਂ ਨੇ?
ਠੀਕ ਹੈ ਜੀ, ਬਸ ਬਹੁਤ ਕੁਛ ਦਿੱਤਾ ਜੀ ਇਹਨਾਂ ਨੇ।
ਪਰਿਵਾਰ 'ਚ ਬਾਈ ਕਿਵੇਂ ਸੈਟਿੰਗ ਵਧੀਆ ਰਹਿੰਦੀ ਹੈ?
ਹਾਂ, ਵਧੀਆ ਵਧੀਆ ਬਾਈ, ਵਧੀਆ ਬਾਈ।
ਕਦੇ ਬੁੜੀਆਂ ਨੇ ਨਹੀਂ ਕਿਹਾ ਹੋਰ ਕੰਮ ਕਰ ਲਓ ਕੋਈ?
ਵੱਡੇ ਵੀਰ, ਸਾਡੇ ਘਰੇ ਨਫ਼ਰਤ ਹੈ ਨਹੀਂ ਗੀ, ਇਹ ਤਾਂ ਪਲੀਆਂ ਵਾ।
ਅੱਛਾ।
ਹਾਂਜੀ, ਸਾਡੇ ਘਰੇ ਨਫ਼ਰਤ ਜੇ ਤੈਨੂੰ ਪਤਾ ਬੁੜੀਆਂ ਦੀ ਵੀ ਨਫ਼ਰਤ ਹੋਵੇ ਤੇ ਫੇਰ ਇਹ ਕਿੱਥੋਂ ਪਲਦੀਆਂ ਵਾ? ਜੇ ਕੋਈ ਮੁਸ਼ਕ ਮੰਨੇ ਜਾਂ ਕੋਈ ਕੁਛ।
ਜਦੋਂ ਘਰੇ। ਹਾਂ।
ਸਾਡੇ ਰਿਸ਼ਤੇਦਾਰ ਜਾਣੀ ਕਿ ਥੋੜੇ ਜਿਹੇ ਸੌਖੇ ਆ, ਉਹ ਵਿੱਚ ਨਫ਼ਰਤ ਮੰਨਦੇ ਸੀਗੇ।
ਅੱਛਾ, ਮੰਨਦੇ ਆ।
ਅਸੀਂ ਜਾ ਆਉਂਦੇ ਆ, ਉਹ ਸਾਡੇ ਕੋਲੇ ਜਾਣੀ ਕਿ ਘਾਟ ਗਏ ਵੀ ਤਕੜਾ ਬੰਦਾ, ਤੈਨੂੰ ਮੈਂ ਤਕੜਾ ਹੀ ਹੁੰਦਾ ਬਈ ਯਾਰ।
ਹਾਂ,
ਅਸੀਂ ਇਹਨਾਂ ਤੋਂ ਜਾਣੀ ਕਿ ਸ਼ੁਰੂ ਕੀਤਾ ਬਾਈ।
ਪਹਿਲਾਂ ਬਈ ਅੱਜ ਤੋਂ ਚੱਲ ਹੁਣ ਤਾਂ ਮੰਡੀਆਂ ਮੁੰਡੀਆਂ ਚੱਲ ਪਈਆਂ, ਮੰਗ ਬਹੁਤ ਹੋ ਗਈ। ਪਹਿਲਾਂ ਲੋਕ ਸ਼ਰਮ ਮੰਨਦੇ ਸੀ ਨਾ ਵੀ ਬੱਕਰੀ ਰੱਖਾਂਗੇ ਘਰੇ, ਹੁਣ ਤਾਂ ਯਾਰ ਵੱਡੇ ਵੱਡੇ ਫਾਰਮ ਬਣੀ ਜਾਂਦੇ ਆ।
ਹਾਂਜੀ ਬਾਈ। ਹਾਂਜੀ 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 ਬਾਈ, ਹਾਂਜੀ ਹਾਂਜੀ ਬਾਈ, ਹਾਂ। ਹੁਣ ਨਹੀਂ, ਹੁਣ ਵੀ ਜਿਹੜਾ ਬੇਕਾਰ ਬੰਦਾ ਜਮਾ, ਉਹਦਾ ਸ਼ਰਮ, ਉਹਦਾ ਕਹਿੰਦੇ ਕਹਿੰਦਾ ਜੀ ਇਹ ਮਾੜੀਆਂ ਵਾ।
ਹਾਂ ਬਈ ਜਿਹੜਾ ਬੰਦਾ ਇਹ ਚੀਜ਼ ਦੀ ਮੰਨਦਾ ਨਾ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਮੁਸ਼ਕ ਆਉਂਦਾ ਜਾਂ ਇਹਨੂੰ ਘਟੀਆ ਕੰਮ ਆਉਂਦਾ, ਉਹ ਮੈਂ ਕਹਿਣਾ ਉਹ ਬੰਦੇ ਨਾਲ ਦੀ ਘਟੀਆ ਸੋਚ ਕਿਸੇ ਦੀ ਨਹੀਂ ਹੈ ਨਾ।
ਨਹੀਂ ਹੈ ਨਹੀਂ ਵੱਡੇ ਬਾਈ, ਹੈ ਨਹੀਂ। ਹਾਂਜੀ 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 ਬਾਈ।
ਹਾਂ, ਵੀ ਲੋਕ ਮਾੜੇ ਤੋਂ ਮਾੜੇ ਕੰਮ ਕਰੀ ਜਾਂਦੇ ਆ ਯਾਰ, ਤਾਂ ਇਹਦਾ ਮਿਹਨਤ ਆ, ਸਾਰਾ ਦਿਨ ਬੰਦੇ ਨੇ ਖਪਣਾ ਹਨਾ, ਹੱਥ ਨੇ ਘਰੇ ਆਉਣਾ।
ਹਾਂਜੀ ਬਾਈ, ਹਾਂਜੀ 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 ਬਾਈ।
ਕਿੰਨੇ ਵਜੇ ਮਾਲ ਛੱਡਦੇ ਹੋ ਸੁਬਾਹ
ਸੁਬਾਹ ਹੀ 10 ਵਜੇ ਛੱਡ ਲਈਦਾ,
ਤੇ ਰਾਤ ਨੂੰ ਕਿੰਨੇ, ਸ਼ਾਮ ਨੂੰ ਕਿੰਨੇ ਵਜੇ ਆ ਜਾਂਦੇ?
ਰਾਤ ਨੂੰ ਬਾਈ 8 ਵੱਜ ਜਾਂਦੇ ਆ।
ਹਨੇਰਾ ਹੋ ਜਾਂਦਾ ਪੂਰਾ।
ਹਾਂਜੀ ਹਾਂਜੀ, ਘਰੇ ਜਾਣੀ ਕਿ ਮੇਹਣਿਆਂ ਨੂੰ ਸਾਂਭਦੇ ਸੰਭਾਉਂਦਿਆਂ ਨੂੰ 11-12 ਵੱਜ ਜਾਂਦੇ ਜੀ।
ਠੀਕ ਹੈ। ਅੱਗੇ ਫਿਰ ਬੱਚਿਆਂ ਨੂੰ ਵੀ ਸ਼ੌਂਕ ਇਹ ਪਾਈ ਜਾਂਦੇ ਹੋ ਹਨਾ।
ਹਾਂਜੀ ਹਾਂਜੀ, ਇਹ ਬਰਾੜ ਨੂੰ ਵੀ ਬਹੁਤ ਸਾਡੇ ਨੂੰ ਸ਼ੌਂਕ ਆ, ਇਹ ਜਾਣੀ ਕਿ ਬਹੁਤ ਧਿਆਨ ਰੱਖਦਾ ਵਾ।
ਠੀਕ ਹੈ ਬਾਈ, ਚਲੋ ਵਧੀਆ ਬਾਈ, ਧੰਨਵਾਦ ਬਾਈ ਬਹੁਤ ਬਹੁਤ, ਤੁਸੀਂ ਸਮਾਂ ਦਿੱਤਾ, ਗੱਲਬਾਤ ਕੀਤੀ।
ਠੀਕ ਹੈ, ਧੰਨਵਾਦ। ਠੀਕ ਹੈ ਬਾਈ ਜੀ।
ਦੋਸਤੋ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ, ਤੇ ਬਾਈ ਹੋਰੀ ਜਿੰਨੇ ਮਿਹਨਤੀ ਆ, ਇਹੋ ਜਿਹੇ ਹੋਰ ਵੀ ਮਿਹਨਤੀ ਬੰਦੇ ਆਪਣੇ ਚੈਨਲ ਤੇ ਆਪਾਂ ਲੈ ਕੇ ਆਉਂਦੇ ਰਹਾਂਗੇ। ਵੀਡੀਓ ਨੂੰ ਦੇਖਣ ਦੇ ਲਈ ਸਾਰਿਆਂ ਦਾ ਧੰਨਵਾਦ।